ਮੈਂ ਡਾਕਟਰ ਜੋਸ਼ੀ, ਸਹਾਰਾ ਹਸਪੀਟਲ। ਤਕਰੀਬਨ ਸਵਾ ਕੁ ਨੌ ਵਜੇ ਬਾਜ਼ਾਰ ਦੇ ਬੰਦੇ ਲੋਅਰ ਮਾਲ ਤੋਂ ਕਮਲ ਸ਼ਰਮਾ, ਸ਼ਰਮਾ ਡੈਂਟਿੰਗ ਪੇਂਟਿੰਗ ਨੂੰ ਲੈ ਕੇ ਆਏ, ਜਿਹਦੀ ਹਾਲਤ ਬਹੁਤ ਨਾਜ਼ੁਕ ਸੀ। ਜਦੋਂ ਦੇਖਿਆ, ਉਹਦੇ ਸਿਰ ਦੇ ਉੱਪਰ, ਅ, ਲੱਤ ਦੇ ਉੱਪਰ ਤੇ ਕੰਨ ਕੱਟਿਆ ਹੋਇਆ ਸੀਗਾ। ਕਾਫੀ ਇੰਜਰੀ ਸੀਗੀਆਂ, ਕਿਸੇ ਨੇ ਜਾਨਲੇਵਾ ਹੀ ਹਮਲਾ ਕਰਿਆ ਹੋਣਾ। ਫਸਟ ਏਡ ਦਿੱਤੀ ਹੈ, ਹੁਣ ਥੋੜ੍ਹੀ ਹੋਸ਼ ਆਈ ਹੈ। ਹੁਣ ਲੱਖ ਬੋਲਿਆ ਹੈ, ਮੈਨੂੰ ਦੱਸਿਆ ਕਿ ਹਾਂ, ਤਿੰਨ ਬੰਦੇ ਆਏ ਸੀਗੇ, ਮੂੰਹ ਢਕੇ ਹੋਏ ਸੀਗੇ, ਉਹਨਾਂ ਨੇ ਉੱਪਰ ਜਾਨਲੇਵਾ ਹਮਲਾ ਕਰਿਆ।
ਡਾਕਟਰ ਸਾਹਿਬ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਸੀ?
ਸਵਾ ਨੌ ਵਜੇ ਦੀ।
ਤੇ ਸਰ, ਹੁਣ ਕੰਡੀਸ਼ਨ ਕਿਵੇਂ ਹੈ?
ਹੁਣ ਕੋਈ ਕੁਝ ਬੈਟਰ ਹੈ, ਬਸ ਸਕੈਨ ਕਰਾਉਣ ਲੱਗੇ ਹਾਂ। ਸਕੈਨ ਤੋਂ ਬਾਅਦ ਪਤਾ ਲੱਗਿਆ ਵੀ ਇੰਟਰਨਲ ਕੀ ਹਾਲ ਹੈ।
ਸਰ, ਕਿੰਨੇ ਕੱਟ ਲੱਗੇ ਨੇਗੇ ਸਰੀਰ ਦੇ ਉੱਪਰ, ਕਿਵੇਂ ਦੇਖ ਕੇ?
ਤਿੰਨ ਤਾਂ ਦਿਖੇ, ਤਿੰਨ ਤਾਂ ਕੰਨ ਦੇ ਉੱਪਰ ਹੈ, ਸਿਰ ਦੇ ਉੱਪਰ ਹੈ, ਲੱਤ ਦੇ ਉੱਪਰ ਹੈ।
ਤੇ ਸਰ, ਟਾਂਕੇ ਵਗੈਰਾ ਵੀ ਲੱਗੇ ਨੇ?
ਟਾਂਕੇ ਲੱਗੇ ਨੇ।
ਤੇ ਸਰ, ਪੁਲਿਸ ਨੂੰ ਇਨਫੋਰਮ ਕਰ।
ਹੁਣ ਲੱਗਿਆ ਕਰਨ ਸੀ। ਮੈਂ ਡਾਕਟਰ ਜੋਸ਼ੀ, ਸਹਾਰਾ ਹਸਪੀਟਲ। ਤਕਰੀਬਨ ਸਵਾ ਕੁ ਨੌ ਵਜੇ ਬਾਜ਼ਾਰ ਦੇ ਬੰਦੇ ਲੋਅਰ ਮਾਲ ਤੋਂ ਕਮਲ ਸ਼ਰਮਾ, ਸ਼ਰਮਾ ਡੈਂਟਿੰਗ ਪੇਂਟਿੰਗ ਨੂੰ ਲੈ ਕੇ ਆਏ, ਜਿਹਦੀ ਹਾਲਤ ਬਹੁਤ ਨਾਜ਼ੁਕ ਸੀ। ਜਦੋਂ ਦੇਖਿਆ, ਉਹਦੇ ਸਿਰ ਦੇ ਉੱਪਰ, ਅ, ਲੱਤ ਦੇ ਉੱਪਰ ਤੇ ਕੰਨ ਕੱਟਿਆ ਹੋਇਆ ਸੀਗਾ। ਕਾਫੀ ਇੰਜਰੀ ਸੀਗੀਆਂ, ਕਿਸੇ ਨੇ ਜਾਨਲੇਵਾ ਹੀ ਹਮਲਾ ਕਰਿਆ ਹੋਣਾ। ਫਸਟ ਏਡ ਦਿੱਤੀ ਹੈ, ਹੁਣ ਥੋੜ੍ਹੀ ਹੋਸ਼ ਆਈ ਹੈ। ਹੁਣ ਲੱਖ ਬੋਲਿਆ ਹੈ, ਮੈਨੂੰ ਦੱਸਿਆ ਕਿ ਹਾਂ, ਤਿੰਨ ਬੰਦੇ ਆਏ ਸੀਗੇ, ਮੂੰਹ ਢਕੇ ਹੋਏ ਸੀਗੇ, ਉਹਨਾਂ ਨੇ ਉੱਪਰ ਜਾਨਲੇਵਾ ਹਮਲਾ ਕਰਿਆ।
ਡਾਕਟਰ ਸਾਹਿਬ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਸੀ?
ਸਵਾ ਨੌ ਵਜੇ ਦੀ।
ਤੇ ਸਰ, ਹੁਣ ਕੰਡੀਸ਼ਨ ਕਿਵੇਂ ਹੈ?
ਹੁਣ ਕੋਈ ਕੁਝ ਬੈਟਰ ਹੈ, ਬਸ ਸਕੈਨ ਕਰਾਉਣ ਲੱਗੇ ਹਾਂ। ਸਕੈਨ ਤੋਂ ਬਾਅਦ ਪਤਾ ਲੱਗਿਆ ਵੀ ਇੰਟਰਨਲ ਕੀ ਹਾਲ ਹੈ।
ਸਰ, ਕਿੰਨੇ ਕੱਟ ਲੱਗੇ ਨੇਗੇ ਸਰੀਰ ਦੇ ਉੱਪਰ, ਕਿਵੇਂ ਦੇਖ ਕੇ?
ਤਿੰਨ ਤਾਂ ਦਿਖੇ, ਤਿੰਨ ਤਾਂ ਕੰਨ ਦੇ ਉੱਪਰ ਹੈ, ਸਿਰ ਦੇ ਉੱਪਰ ਹੈ, ਲੱਤ ਦੇ ਉੱਪਰ ਹੈ।
ਤੇ ਸਰ, ਟਾਂਕੇ ਵਗੈਰਾ ਵੀ ਲੱਗੇ ਨੇ?
ਟਾਂਕੇ ਲੱਗੇ ਨੇ।
ਤੇ ਸਰ, ਪੁਲਿਸ ਨੂੰ ਇਨਫੋਰਮ ਕਰ।
ਹੁਣ ਲੱਗਿਆ ਕਰਨ ਸੀ।